lahore ਦੀ ਜਾਂ pakistan ਦੀ ਕਿਹੜੀ ਇੱਦਾਂ ਦੀ ਯਾਦ ਹੈ ਜਿਹੜੀ ਜਿਹਨੂੰ ਤੁਸੀਂ ਕਦੇ ਨਹੀਂ ਭੁੱਲ ਸਕਦੇ?
ਲਾਹੌਰ ਹੀ ਨਹੀਂ ਭੁੱਲਿਆ ਜਾ ਸਕਦਾ। ਲਾਂਘਾ ਪਾਰ ਕੀਤਾ, ਬਾਰਡਰ ਪਾਰ ਕੀਤਾ, ਅਗਲੇ ਪਾਸੇ ਮੁਲਾਜ਼ਮ ਖੜ੍ਹੇ ਸੀ।
ਹੂੰ
ਤਾਂ ਉਹ ਮੁਲਾਜ਼ਮ ਨੇ ਜਦੋਂ ਐਂਟਰੀ ਕੀਤੀ ਹੈ, ਜ਼ੀਰੋ ਲਾਈਨ ਪਾਰ ਕੀਤੀ ਹੈ, ਆਪਣੇ ਲਹਿੰਦੇ ਪੰਜਾਬ ਵਾਲੇ ਪਾਸੇ ਪੁੱਜੇ ਹਾਂ, ਤਾਂ ਉਹ ਬੰਦੇ ਨੇ ਇੱਕ ਗੱਲ ਮੈਨੂੰ ਕਹੀ, ਕਹਿੰਦਾ ਵੀ ਆ ਜਾਓ ਸ਼ੇਰੇ ਪੰਜਾਬ ਦੇ ਵਾਰਸੋ, ਤੁਹਾਡੀ ਧਰਤੀ ਹੈ, ਤੁਹਾਡਾ ਸਵਾਗਤ ਹੈ। ਉਹ ਗੱਲ ਨੇ ਮੈਨੂੰ ਉੱਥੇ ਹਿਲਾ ਕੇ ਰੱਖ ਦਿੱਤਾ। ਉੱਥੇ ਜਦ ਆਪਾਂ ਜਾਂਦੇ ਹਾਂ ਨਾ, ਤਾਂ ਸਾਨੂੰ ਵੱਡੇ ਤੋਂ ਅਫਸਰ ਤੋਂ ਲੈ ਕੇ ਛੋਟੇ ਅਫਸਰ ਤੱਕ ਅਤੇ ਲੈ ਕੇ ਹਰ ਮੁਲਾਜ਼ਮ ਤੱਕ ਸਾਨੂੰ ਇੰਨਾ ਪਿਆਰ ਦੇ ਕੇ ਤੋਰਦਾ ਹੈ ਕਿ ਆਪਾਂ ਇੱਥੇ ਆ ਕੇ ਜਿਹੜਾ ਹੈ ਉਹ ਦੋ ਗੁਣਾ ਕਰਦੇ ਮੋੜਦੇ ਹਾਂ।
ਹੂੰ ਹੂੰ ਹੂੰ
ਪਰ ਆਪਾਂ ਉੱਥੇ ਗਏ, ਮੈਂ ਤੁਹਾਨੂੰ ਇੱਕ ਗੱਲ ਸੁਣਾਉਂਦਾ ਉੱਥੇ ਦੀ, ਆਪਣੇ nanakana sahib ਦੀ।
ਹੂੰ ਹੂੰ ਹੂੰ
nanakana sahib ਆਪਾਂ ਬਾਹਰ ਘੁੰਮ ਰਹੇ ਸੀ ਅਤੇ ਮੇਰਾ ਕਿਆ ਹੋਇਆ, ਪੈਰ ਦੇ ਉੱਤੇ ਉਹ ਲੱਗ ਗਈ ਆ, ਸੱਟ ਲੱਗ ਗਈ।
ਹੂੰ
ਮੈਂ ਚਲਾ ਗਿਆ ਉੱਥੇ ਦੁਕਾਨ ਦੇ ਅੰਦਰ, ਮੈਂ ਕਿਹਾ ਭਾਈ ਇਹ ਦਵਾਈ ਲੈਣੀ ਹੈ।
ਹੂੰ
ਉਹਨੇ ਦਵਾਈ ਦੇ ਦਿੱਤੀ। ਮੈਂ ਕਿਹਾ ਬਾਈ ਪੈਸੇ? ਕਹਿੰਦਾ ਸਰਦਾਰਾ ਕਾਹਨੂੰ ਬੇਇੱਜ਼ਤੀ ਕਰਦੇ ਹੋ ਸਾਡੀ, ਕਹਿੰਦੇ ਤੁਸੀਂ ਸਾਡੇ ਮਹਿਮਾਨ ਹੋ, ਵੀ ਸਾਡੇ ਤੋਂ ਕੋਈ ਗਲਤੀ ਹੋ ਗਈ ਸਾਨੂੰ ਮਾਫ਼ ਕਰਿਓ।
ਅੱਛਾ।
ਮੈਂ ਕਿਹਾ ਠੀਕ ਹੈ ਜੀ।
ਹੂੰ
ਉਸ ਤੋਂ ਬਾਅਦ ਥੋੜ੍ਹੀ ਦੇਰ ਬਾਅਦ ਕਿਆ ਹੋਇਆ, ਮੇਰੀ ਉੱਥੇ ਇੱਦਾਂ ਰਸ਼ ਜ਼ਿਆਦਾ ਸੀ, ਮੇਰੀ ਚੱਪਲ ਚੱਕ ਹੋ ਗਈ।
ਹੂੰ
ਮੈਂ ਚੱਪਲ ਲੈਣ ਬਾਹਰ ਜਾ ਰਿਹਾ ਅਤੇ ਉੱਧਰੋਂ ਇੱਕ ਬਾਈ ਆ ਰਿਹਾ। ਬਾਈ ਕਹਿੰਦਾ ਕਿੱਥੇ ਚੱਲਿਆ ਸਰਦਾਰਾ?
ਹੂੰ
ਮੈਂ ਕਿਹਾ ਜੀ ਚੱਪਲ ਲੈਣ ਚੱਲਿਆ।
ਹੂੰ
ਕਹਿੰਦਾ ਸਰਦਾਰਾ ਇੱਥੇ ਖੜ੍ਹ ਜਾ, ਮੈਂ ਹੁਣੇ ਆਇਆ। ਉਹ ਚੱਪਲ ਲੈ ਕੇ ਆਇਆ।
ਹੂੰ ਹੂੰ
ਮੈਂ ਕਿਹਾ ਬਾਈ ਜੀ ਕਿੰਨੇ ਪੈਸੇ ਹੋ ਗਏ? ਕਹਿੰਦਾ ਸਰਦਾਰਾ ਤੂੰ ਸਾਡਾ ਮਹਿਮਾਨ ਹੈ, ਇੱਦਾਂ ਨਾ ਕਰ, ਤੂੰ ਸਾਡੀ ਬੇਇੱਜ਼ਤੀ ਨਾ ਕਰ।
ਹੂੰ
ਮਤਲਬ ਕਿ ਆਪਾਂ ਉੱਥੇ ਫਿਰ ਹਵੇਲੀ ਚਲੇ ਗਏ lahore ਹੀ, ਇੱਕ ਰੈਸਟੋਰੈਂਟ ਦੇ ਉੱਤੇ ਖਾਣਾ ਖਾਣ ਬੈਠ ਗਏ।
ਹੂੰ ਹੂੰ
ਖਾਣਾ ਖਾਧਾ ਅਸੀਂ ਅਤੇ ਉੱਥੇ ਬਿੱਲ ਬਣਿਆ ਤਿੰਨ ਚਾਰ ਹਜ਼ਾਰ ਰੁਪਇਆ।
ਹੂੰ
ਸਾਨੂੰ ਇਹ ਨਹੀਂ ਪਤਾ ਉੱਥੇ ਦੇ ਕੇ ਕੌਣ ਚਲਾ ਗਿਆ।
ਅੱਛਾ।
ਅਤੇ ਸਾਡੇ ਆਲੇ ਦੁਆਲੇ ਐਵੇਂ ਇਕੱਠੇ ਹੋ ਗਏ ਦਸ ਪੰਦਰਾਂ ਜਣੇ, ਕਹਿੰਦੇ ਵੀ ਪਹਿਲਾਂ ਤੁਹਾਡੇ ਨਾਲ ਫੋਟੋ ਕਰਵਾਉਣੀ।
ਹੂੰ
ਅਸੀਂ ਕਿਹਾ ਚਲੋ ਰੋਟੀ ਖਾ ਕੇ ਕਰਦੇ ਹਾਂ।
ਹੂੰ
ਅਤੇ ਉਹ ਬੰਦੇ ਨਾ ਲਾਈਨ ਲਗਾ ਕੇ ਬਿੱਲ ਵਾਲੇ ਕੋਲ ਹੀ ਖੜ੍ਹੇ ਰਹੇ ਕਿ ਜਦ ਇਹ ਖਾ ਕੇ ਹਟ ਜਾਣਗੇ ਨਾ, ਵੀ ਅਸੀਂ ਵੀ ਨਾ ਬਿੱਲ ਦੇ ਕੇ ਜਾਣਾ ਹੈ।
ਵੀ ਅਸੀਂ ਦੇਵਾਂਗੇ।
ਅਤੇ ਸਾਨੂੰ ਇਹੀ ਨਹੀਂ ਪਤਾ ਸਾਡਾ ਬਿੱਲ ਕੌਣ ਦੇ ਗਿਆ। ਉਹਨਾਂ ਜਿੰਨਾ ਪਿਆਰ ਸਾਨੂੰ ਕਿਹਨੇ ਕਰਨਾ ਹੈ।
ਗੱਲਾਂ ਬਦਲ ਜਾਣਗੀਆਂ ਤੁਹਾਡੀਆਂ।
ਬਿਲਕੁਲ ਭੈਣੇ, ਮੈਂ ਕਹਿੰਦਾ ਵੀ ਉੱਥੋਂ ਆ ਕੇ ਵੀ ਕਹਿ ਸਕਦੇ ਹਾਂ ਵੀ ਜਿਹੜੀ ਬਣੀ ਹੋਈ ਨਾ ਇੱਕ
ਹੂੰ ਨੂਰ ਉਹਨਾਂ ਦੇ ਨਾ ਪਿਆਰ ਦਾ ਨੂਰ ਝਲਕਦਾ ਤੁਹਾਡੇ ਚਿਹਰੇ ਦੇ ਉੱਤੇ ਕਿ ਜੋ ਉਹਨਾਂ ਨੇ।
ਭੈਣੇ, ਜਦ ਮੈਂ ਉਹਨਾਂ ਦੀ ਗੱਲ ਕਰਦਾ ਨਾ ਲਹਿੰਦੇ ਪੰਜਾਬ ਦੀ, ਤਾਂ ਮੇਰਾ ਕਹਿ ਸਕਦੇ ਵੀ ਅੰਦਰੋਂ ਹੀ ਇੱਕ ਚਾਅ ਜਿਹਾ ਚੜ੍ਹ ਜਾਂਦਾ ਮੈਨੂੰ।
ਹਾਂ। ਹੂੰ
ਐਡਾ ਪਿਆਰ ਹੁਣ ਉਹ ਲੋਕੀ ਕਰਦੇ ਆ ਨਾ ਸਾਨੂੰ।
ਹੂੰ ਹੂੰ
ਜਿਵੇਂ ਆ ਨਾਸਰ ਬਾਈ ਹੋਣੀ ਨੇ, ਉਹ ਕਿੰਨੇ ਲੋਕਾਂ ਨੂੰ ਮਿਲਾ ਚੁੱਕੇ ਨੇ।
ਹਾਂ, ਬਹੁਤ ਸੱਤਰ ਸੱਤਰ, ਪਝੱਤਰ ਪਝੱਤਰ, ਛਿਹੱਤਰ ਛਿਹੱਤਰ ਸਾਲਾਂ ਤੋਂ ਵਿਛੜੇ ਭੈਣ ਭਰਾਵਾਂ ਨੂੰ।
ਬਿਲਕੁਲ ਬਿਲਕੁਲ, ਭੈਣ ਭਰਾਵਾਂ ਨੂੰ ਮਿਲਾਇਆ ਏ।
ਹੂੰ
ਉਹ ਵੀ ਪਿਆਰ ਵੰਡਣ ਹੀ ਲੱਗੇ ਹੋਏ ਆ, ਉਹ ਕਿਹੜਾ ਬੰਬ ਸਿੱਟਦੇ ਨੇ।
ਹੂੰ
ਪਿਆਰ ਦੇ ਨਾਲ ਆਪਾਂ ਇਹ ਤਾਰਾਂ ਵੀ ਤੋੜ ਸਕਦੇ ਹਾਂ, ਜੇ ਆਪਾਂ ਪਿਆਰ ਵੰਡਾਂਗੇ ਤਾਂ ਹੀ ਹੈ।
ਹੂੰ
ਦੋਵੇਂ ਮੁਲਕ ਆਪਸ 'ਚ ਪਿਆਰ ਵੰਡਣ, ਚੜ੍ਹਦਾ ਲਹਿੰਦਾ ਪੰਜਾਬ ਪਿਆਰ ਵੰਡੇ, ਤਾਂ ਸਭ ਕੁਛ ਇੱਕ ਹੋ ਜਾਣਾ ਹੈ।
lahore ਦੀ ਜਾਂ pakistan ਦੀ ਕਿਹੜੀ ਇੱਦਾਂ ਦੀ ਯਾਦ ਹੈ ਜਿਹੜੀ ਜਿਹਨੂੰ ਤੁਸੀਂ ਕਦੇ ਨਹੀਂ ਭੁੱਲ ਸਕਦੇ?
ਲਾਹੌਰ ਹੀ ਨਹੀਂ ਭੁੱਲਿਆ ਜਾ ਸਕਦਾ। ਲਾਂਘਾ ਪਾਰ ਕੀਤਾ, ਬਾਰਡਰ ਪਾਰ ਕੀਤਾ, ਅਗਲੇ ਪਾਸੇ ਮੁਲਾਜ਼ਮ ਖੜ੍ਹੇ ਸੀ।
ਹੂੰ
ਤਾਂ ਉਹ ਮੁਲਾਜ਼ਮ ਨੇ ਜਦੋਂ ਐਂਟਰੀ ਕੀਤੀ ਹੈ, ਜ਼ੀਰੋ ਲਾਈਨ ਪਾਰ ਕੀਤੀ ਹੈ, ਆਪਣੇ ਲਹਿੰਦੇ ਪੰਜਾਬ ਵਾਲੇ ਪਾਸੇ ਪੁੱਜੇ ਹਾਂ, ਤਾਂ ਉਹ ਬੰਦੇ ਨੇ ਇੱਕ ਗੱਲ ਮੈਨੂੰ ਕਹੀ, ਕਹਿੰਦਾ ਵੀ ਆ ਜਾਓ ਸ਼ੇਰੇ ਪੰਜਾਬ ਦੇ ਵਾਰਸੋ, ਤੁਹਾਡੀ ਧਰਤੀ ਹੈ, ਤੁਹਾਡਾ ਸਵਾਗਤ ਹੈ। ਉਹ ਗੱਲ ਨੇ ਮੈਨੂੰ ਉੱਥੇ ਹਿਲਾ ਕੇ ਰੱਖ ਦਿੱਤਾ। ਉੱਥੇ ਜਦ ਆਪਾਂ ਜਾਂਦੇ ਹਾਂ ਨਾ, ਤਾਂ ਸਾਨੂੰ ਵੱਡੇ ਤੋਂ ਅਫਸਰ ਤੋਂ ਲੈ ਕੇ ਛੋਟੇ ਅਫਸਰ ਤੱਕ ਅਤੇ ਲੈ ਕੇ ਹਰ ਮੁਲਾਜ਼ਮ ਤੱਕ ਸਾਨੂੰ ਇੰਨਾ ਪਿਆਰ ਦੇ ਕੇ ਤੋਰਦਾ ਹੈ ਕਿ ਆਪਾਂ ਇੱਥੇ ਆ ਕੇ ਜਿਹੜਾ ਹੈ ਉਹ ਦੋ ਗੁਣਾ ਕਰਦੇ ਮੋੜਦੇ ਹਾਂ।
ਹੂੰ ਹੂੰ ਹੂੰ
ਪਰ ਆਪਾਂ ਉੱਥੇ ਗਏ, ਮੈਂ ਤੁਹਾਨੂੰ ਇੱਕ ਗੱਲ ਸੁਣਾਉਂਦਾ ਉੱਥੇ ਦੀ, ਆਪਣੇ
ਹੂੰ ਹੂੰ
nanakana sahib ਦੀ, nanakana sahib ਆਪਾਂ ਬਾਹਰ ਘੁੰਮ ਰਹੇ ਸੀ ਅਤੇ ਮੇਰਾ ਕਿਆ ਹੋਇਆ, ਪੈਰ ਦੇ ਉੱਤੇ ਉਹ ਲੱਗ ਗਈ ਆ, ਸੱਟ ਲੱਗ ਗਈ।
ਹੂੰ ਹੂੰ
ਮੈਂ ਚਲਾ ਗਿਆ ਉੱਥੇ ਦੁਕਾਨ ਦੇ ਅੰਦਰ, ਮੈਂ ਕਿਹਾ ਭਾਈ ਇਹ ਦਵਾਈ ਲੈਣੀ ਹੈ।
ਹੂੰ
ਉਹਨੇ ਦਵਾਈ ਦੇ ਦਿੱਤੀ। ਮੈਂ ਕਿਹਾ ਬਾਈ ਪੈਸੇ? ਕਹਿੰਦਾ ਸਰਦਾਰਾ ਕਾਹਨੂੰ ਬੇਇੱਜ਼ਤੀ ਕਰਦੇ ਹੋ ਸਾਡੀ, ਕਹਿੰਦੇ ਤੁਸੀਂ ਸਾਡੇ ਮਹਿਮਾਨ ਹੋ, ਵੀ ਸਾਡੇ ਤੋਂ ਕੋਈ ਗਲਤੀ ਹੋ ਗਈ ਸਾਨੂੰ ਮਾਫ ਕਰਿਓ।
ਅੱਛਾ।
ਮੈਂ ਕਿਹਾ ਠੀਕ ਹੈ ਜੀ।
ਹੂੰ
ਉਸ ਤੋਂ ਬਾਅਦ ਥੋੜ੍ਹੀ ਦੇਰ ਬਾਅਦ ਕਿਆ ਹੋਇਆ, ਮੇਰੀ ਉੱਥੇ ਇੱਦਾਂ ਰਸ਼ ਜ਼ਿਆਦਾ ਸੀ, ਮੇਰੀ ਚੱਪਲ ਚੱਕ ਹੋ ਗਈ।
ਹੂੰ
ਮੈਂ ਚੱਪਲ ਲੈਣ ਬਾਹਰ ਜਾ ਰਿਹਾ ਅਤੇ ਉੱਧਰੋਂ ਇੱਕ ਬਾਈ ਆ ਰਿਹਾ। ਬਾਈ ਕਹਿੰਦਾ ਕਿੱਥੇ ਚੱਲਿਆ ਸਰਦਾਰਾ?
ਹੂੰ
ਮੈਂ ਕਿਹਾ ਜੀ ਚੱਪਲ ਲੈਣ ਚੱਲਿਆ।
ਹੂੰ
ਕਹਿੰਦਾ ਸਰਦਾਰਾ ਇੱਥੇ ਖੜ੍ਹ ਜਾ, ਮੈਂ ਹੁਣੇ ਆਇਆ। ਉਹ ਚੱਪਲ ਲੈ ਕੇ ਆਇਆ।
ਹੂੰ ਹੂੰ
ਮੈਂ ਕਿਹਾ ਬਾਈ ਜੀ ਕਿੰਨੇ ਪੈਸੇ ਹੋ ਗਏ? ਕਹਿੰਦਾ ਸਰਦਾਰਾ ਤੂੰ ਸਾਡਾ ਮਹਿਮਾਨ ਹੈ, ਇੱਦਾਂ ਨਾ ਕਰ, ਤੂੰ ਸਾਡੀ ਬੇਇੱਜ਼ਤੀ ਨਾ ਕਰ।
ਹੂੰ
ਮਤਲਬ ਕਿ ਆਪਾਂ ਉੱਥੇ ਫਿਰ ਹਵੇਲੀ ਚਲੇ ਗਏ lahore ਹੀ, ਇੱਕ ਰੈਸਟੋਰੈਂਟ ਦੇ ਉੱਤੇ ਖਾਣਾ ਖਾਣ ਬੈਠ ਗਏ।
ਹੂੰ ਹੂੰ
ਖਾਣਾ ਖਾਧਾ ਅਸੀਂ ਅਤੇ ਉੱਥੇ ਬਿੱਲ ਬਣਿਆ ਤਿੰਨ ਚਾਰ ਹਜ਼ਾਰ ਰੁਪਇਆ।
ਹੂੰ
ਸਾਨੂੰ ਇਹ ਨਹੀਂ ਪਤਾ ਉੱਥੇ ਦੇ ਕੇ ਕੌਣ ਚਲਾ ਗਿਆ।
ਅੱਛਾ।
ਅਤੇ ਸਾਡੇ ਆਲੇ ਦੁਆਲੇ ਐਵੇਂ ਇਕੱਠੇ ਹੋ ਗਏ ਦਸ ਪੰਦਰਾਂ ਜਣੇ, ਕਹਿੰਦੇ ਵੀ ਪਹਿਲਾਂ ਤੁਹਾਡੇ ਨਾਲ ਫੋਟੋ ਕਰਵਾਉਣੀ।
ਹੂੰ
ਅਸੀਂ ਕਿਹਾ ਚਲੋ ਰੋਟੀ ਖਾ ਕੇ ਕਰਦੇ ਹਾਂ।
ਹੂੰ
ਅਤੇ ਉਹ ਬੰਦੇ ਨਾ ਲਾਈਨ ਲਗਾ ਕੇ ਬਿੱਲ ਵਾਲੇ ਕੋਲ ਹੀ ਖੜ੍ਹੇ ਰਹੇ ਕਿ ਜਦ ਇਹ ਖਾ ਕੇ ਹਟ ਜਾਣਗੇ ਨਾ, ਵੀ ਅਸੀਂ ਵੀ ਨਾ ਬਿੱਲ ਦੇ ਕੇ ਜਾਣਾ ਹੈ।
ਵੀ ਅਸੀਂ ਦੇਵਾਂਗੇ।
ਅਤੇ ਸਾਨੂੰ ਇਹੀ ਨਹੀਂ ਪਤਾ ਸਾਡਾ ਬਿੱਲ ਕੌਣ ਦੇ ਗਿਆ। ਉਹਨਾਂ ਜਿੰਨਾ ਪਿਆਰ ਸਾਨੂੰ ਕਿਹਨੇ ਕਰਨਾ ਹੈ?
ਗੱਲਾਂ ਬਦਲ ਜਾਣਗੀਆਂ ਤੁਹਾਡੀਆਂ।
ਬਿਲਕੁਲ ਭੈਣੇ, ਮੈਂ ਕਹਿੰਦਾ ਵੀ ਉੱਥੋਂ ਆ ਕੇ ਵੀ ਕਹਿ ਸਕਦੇ ਹਾਂ ਵੀ ਜਿਹੜੀ ਬਣੀ ਹੋਈ ਨਾ ਇੱਕ
ਹੂੰ ਨੂਰ ਉਹਨਾਂ ਦੇ ਨਾ ਪਿਆਰ ਦਾ ਨੂਰ ਝਲਕਦਾ ਤੁਹਾਡੇ ਚਿਹਰੇ ਦੇ ਉੱਤੇ ਕਿ ਜੋ ਉਹਨਾਂ ਨੇ।
ਭੈਣੇ, ਜਦ ਮੈਂ ਉਹਨਾਂ ਦੀ ਗੱਲ ਕਰਦਾ ਨਾ ਲਹਿੰਦੇ ਪੰਜਾਬ ਦੀ, ਤਾਂ ਮੇਰਾ ਕਹਿ ਸਕਦੇ ਵੀ ਅੰਦਰੋਂ ਹੀ ਇੱਕ ਚਾਅ ਜਿਹਾ ਚੜ੍ਹ ਜਾਂਦਾ ਮੈਨੂੰ।
ਹਾਂ। ਹੂੰ
ਐਡਾ ਪਿਆਰ ਹੁਣ ਉਹ ਲੋਕੀ ਕਰਦੇ ਆ ਨਾ ਸਾਨੂੰ, ਜਿਵੇਂ ਆ ਨਾਸਰ ਬਾਈ ਹੋਣੀ ਨੇ, ਉਹ ਕਿੰਨੇ ਲੋਕਾਂ ਨੂੰ ਮਿਲਾ ਚੁੱਕੇ ਨੇ।
ਹੂੰ ਹੂੰ ਹਾਂ, ਬਹੁਤ ਸੱਤਰ ਸੱਤਰ, ਪਝੱਤਰ ਪਝੱਤਰ, ਛਿਹੱਤਰ ਛਿਹੱਤਰ ਸਾਲਾਂ ਤੋਂ ਵਿਛੜੇ ਭੈਣ ਭਰਾਵਾਂ ਨੂੰ।
ਬਿਲਕੁਲ ਬਿਲਕੁਲ, ਭੈਣ ਭਰਾਵਾਂ ਨੂੰ ਮਿਲਾਇਆ ਏ।
ਹੂੰ
ਉਹ ਵੀ ਪਿਆਰ ਵੰਡਣ ਹੀ ਲੱਗੇ ਹੋਏ ਆ, ਉਹ ਕਿਹੜਾ ਬੰਬ ਸਿੱਟਦੇ ਨੇ।
ਹੂੰ
ਪਿਆਰ ਦੇ ਨਾਲ ਆਪਾਂ ਇਹ ਤਾਰਾਂ ਵੀ ਤੋੜ ਸਕਦੇ ਹਾਂ, ਜੇ ਆਪਾਂ ਪਿਆਰ ਵੰਡਾਂਗੇ ਤਾਂ ਹੀ ਹੈ।
ਹੂੰ।
ਦੋਵੇਂ ਮੁਲਕ ਆਪਸ 'ਚ ਪਿਆਰ ਵੰਡਣ, ਚੜ੍ਹਦਾ ਲਹਿੰਦਾ ਪੰਜਾਬ ਪਿਆਰ ਵੰਡੇ, ਤਾਂ ਸਭ ਕੁਛ ਇੱਕ ਹੋ ਜਾਣਾ ਹੈ।